ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਮੈਂ ਬਹੁਤ ਵਧੀਆ ਇੱਕ ਪੇਸਟ ਤਿਆਰ ਕਰਨ ਲੱਗੀ ਆ। ਇਹ ਬਹੁਤ ਸੌਖਾ ਪੇਸਟ ਆ ਜੀ। ਆ ਦੇਖੋ, ਮੈਂ ਪਹਿਲਾਂ ਇੰਨਾ ਕੁ ਨਿੰਬੂ ਲੈ ਲਿਆ, ਇਹਦਾ ਮੈਂ ਰਸ ਪਾ ਲਿਆ ਜੀ, ਰਸ ਕੱਢ ਲਿਆ। ਚੰਗੀ ਤਰ੍ਹਾਂ ਆਪਾਂ ਇਹਦਾ ਰਸ ਕੱਢ ਲਾਂਗੇ। ਹਾਂਜੀ ਜੀ, ਤੇ ਨਿੰਬੂ ਦਾ ਅਸੀਂ ਚੰਗੀ ਤਰ੍ਹਾਂ ਰਸ ਲੈ ਲਿਆ ਜੀ। ਤੇ ਇਹ ਪੇਸਟ ਬਹੁਤ ਵਧੀਆ ਹੈ, ਕਿੱਥੇ ਯੂਜ਼ਫੁਲ ਹੁੰਦਾ ਤੁਹਾਨੂੰ ਜਲਦੀ ਜਲਦੀ ਦੱਸਾਂਗੇ। ਬਿਲਕੁਲ ਵੀ ਵੀਡੀਓ ਲੰਮੀ ਨਹੀਂ ਹੋਏਗੀ ਜੀ, ਬਹੁਤ ਛੋਟੀ ਜੀ ਵੀਡੀਓ ਹੋਊਗੀ ਤੇ ਪਲੀਜ਼ ਸਕਿਪ ਨਾ ਕਰਿਓ। ਤੇ ਕਿੰਨੀ ਯੂਜ਼ਫੁਲ ਟ੍ਰਿਕ ਹੈ, ਤੁਸੀਂ ਖੁਦ ਦੇਖਿਓ। ਤੇ ਬਹੁਤ ਵਧੀਆ ਇਹ ਘੋਲ ਬਣ ਕੇ ਤਿਆਰ ਹੋ ਜਾਣਾ ਜੀ। ਤੇ ਇਹ ਘੋਲ ਜਿਹੜਾ ਹੈ ਜੀ ਆਪਾਂ ਤਿਆਰ ਕਰ ਰਹੇ ਹਾਂ ਆਪਣੀਆਂ ਟੈਪ ਵਾਸਤੇ, ਟੂਟੀਆਂ ਵਾਸਤੇ। ਤੇ ਇੱਕ ਚਮਚ ਮੈਂ ਪਾ ਲਿਆ ਜੀ ਇੱਥੇ ਬੇਕਿੰਗ ਪਾਊਡਰ ਦਾ, ਠੀਕ ਹੈ ਜੀ। ਤੇ ਮੈਂ ਇਹਦੇ ਵਿੱਚ ਪਾਉਂਗੀ ਜੀ ਸਿਰਕਾ, ਚਿੱਟਾ ਸਿਰਕਾ ਜਿਹੜਾ ਹੁੰਦਾ, ਇਹਦਾ ਆਪਾਂ ਬਣਾ ਲਿਆ ਜੀ ਪੇਸਟ। ਠੀਕ ਹੈ ਜੀ, ਵੇਖੋ ਜੀ, ਬਹੁਤ ਵਧੀਆ ਪੇਸਟ ਬਣ ਕੇ ਤਿਆਰ ਹੋ ਗਿਆ। 2 ਮਿੰਟ ਲੱਗੇ ਨੇ ਜੀ। ਤੇ ਬਸ ਹੁਣ ਆਪਾਂ ਤੁਹਾਨੂੰ ਕਲੀਨਿੰਗ ਕਰਨੀ ਦੱਸਾਂਗੇ, ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਗੰਦੀ ਤੋਂ ਗੰਦੀਆਂ ਟੂਟੀਆਂ ਜਿਹੜੀਆਂ ਬਾਥਰੂਮ ਦੇ ਵਿੱਚ, ਕਿਚਨ ਦੇ ਵਿੱਚ ਲੱਗੀਆਂ ਹੁੰਦੀਆਂ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਜੇ। ਚਲੋ ਜੀ, ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਆ ਸਾਫ਼। ਤੇ ਨਿੰਬੂ ਵੀ ਮੈਂ ਵਿੱਚ ਹੀ ਸਿੱਟ ਲਿਆ, ਤੁਸੀਂ ਨਿੰਬੂ ਨਾਲ ਵੀ ਕਰ ਸਕਦੇ ਹੋ। ਤੇ ਇਵੇਂ ਦਾ ਜੇ ਤੁਹਾਡੇ ਕੋਲ ਇੱਕ ਵੇਸਟ ਬਰੱਸ਼ ਹੈਗਾ, ਤੁਸੀਂ ਉਹ ਵੀ ਲੈ ਸਕਦੇ ਹੋ। ਠੀਕ ਹੋ ਭੈਣੋ? ਤੇ ਚਲੋ ਤੁਹਾਨੂੰ ਮੈਂ ਟੈਪ ਸਾਫ਼ ਕਰਕੇ ਦਿਖਾਉਂਦੀ ਆ। ਸਿਰਫ ਇਹ 4-5 ਮਿੰਟ ਦੀ ਵੀਡੀਓ ਆ ਤੇ ਪਲੀਜ਼ ਪੂਰੀ ਵਾਚ ਕਰਿਓ ਤੇ ਜਰੂਰ ਸਪੋਰਟ ਕਰਿਓ ਜੀ। ਚਲੋ ਜੀ, ਚੱਲਦੇ ਆ ਵਾਸ਼ਰੂਮ 'ਚ ਟੂਟੀਆਂ ਸਾਫ਼ ਕਰਨ। ਹਾਂਜੀ, ਤੇ ਤੁਸੀਂ ਭੈਣੋ ਦੇਖ ਸਕਦੇ ਆ ਟੂਟੀਆਂ ਦਾ ਕਿੰਨਾ ਬੁਰਾ ਹਾਲ ਹੋਇਆ ਪਿਆ, ਕਿੰਨੇ ਦਾਗ ਲੱਗੇ ਹੋਏ ਨੇ। ਇਹ ਸਾਰੇ ਦਾਗ ਜਿਹੜੇ ਨੇ ਪਾਣੀ ਦੇ ਲੱਗੇ ਹੋਏ ਹਨਾ। ਦੇਖੋ, ਲਾਗੋਂ ਦਿਖਾਉਂਦੀ ਆ ਤੁਹਾਨੂੰ ਮੈਂ, ਇਹ ਵੀ ਨਾ ਹੋਵੇ ਕਿ ਸਾਫ਼ ਟੂਟੀਆਂ ਨੂੰ ਅਸੀਂ ਸਾਫ਼ ਕਰ ਲਿਆ। ਤੁਸੀਂ ਵੇਖ ਸਕਦੇ ਜੇ ਤੇ ਆਪਣਾ ਇਹ ਘੋਲ ਦੇਖੋ ਕਿੰਨਾ ਜ਼ਿਆਦਾ ਹਨਾ ਇਹ ਫੁੱਲ ਗਿਆ। ਇਹਨੂੰ ਤੁਸੀਂ ਚੰਗੀ ਤਰ੍ਹਾਂ ਆਪਣੀਆਂ ਟੂਟੀਆਂ ਤੇ ਲਗਾ ਲੈਣਾ ਆ। ਦੇਖੋ ਜੀ, ਚੰਗੀ ਤਰ੍ਹਾਂ ਤੁਸੀਂ ਲਗਾ ਸਕਦੇ ਹੋ। ਬਰੱਸ਼ ਦੇ ਨਾਲ ਲਗਾਉਣ ਦਾ ਇੱਕ ਫਾਇਦਾ ਹੋ ਜਾਂਦਾ, ਤੁਸੀਂ ਬੇਸ਼ੱਕ ਇਹ ਨਿੰਬੂ ਨਾਲ ਵੀ ਲਗਾ ਸਕਦੇ ਹੋ, ਨਿੰਬੂ ਨਾਲ ਇਦਾਂ ਮਲ ਸਕਦੇ ਹੋ। ਠੀਕ ਹੈ ਜੀ। ਤੇ ਤੁਸੀਂ ਨਿੰਬੂ ਨਾਲ ਲਗਾ ਕੇ ਤੇ ਚੰਗੀ ਤਰ੍ਹਾਂ ਨਿੰਬੂ ਦੇ ਨਾਲ ਲੱਗ ਜਾਂਦਾ ਹੈ ਪੇਸਟ। ਇਸ ਪੇਸਟ ਨੂੰ ਤੁਸੀਂ ਨਿੰਬੂ ਦੇ ਨਾਲ ਚੰਗੀ ਤਰ੍ਹਾਂ ਲਗਾ ਲੈਣਾ ਆ। ਤੇ ਜਿਹੜੇ ਨਿੱਕੇ ਨਿੱਕੇ ਕੋਨੇ ਆ ਨਾ, ਉਹਨਾਂ ਨੂੰ ਆਪਾਂ ਇਸ ਬਰੱਸ਼, ਮੈਂ ਤਾਂ ਹੀ ਲਿਆ, ਬਰੱਸ਼ ਦੀ ਹੈਲਪ ਦੇ ਨਾਲ ਅਸੀਂ ਆ ਦੇਖੋ ਜਿੱਦਾਂ ਇਹਦੇ ਛੋਟੇ ਛੋਟੇ ਕੋਨੇ ਆ, ਉਹਨਾਂ ਤੇ ਆਪਾਂ ਕਲੀਨ ਕਰ ਸਕਦੇ ਆ। ਤੇ ਭੈਣੋ, ਬਹੁਤ ਸੌਖਾ ਜਿਹਾ ਤਰੀਕਾ ਆ, ਬੜੀ ਯੂਜ਼ਫੁਲ ਟ੍ਰਿਕ ਆ। ਤੇ ਦੇਖੋ, ਇਸ ਪੇਸਟ ਦੇ ਨਾਲ ਸਾਡੀਆਂ ਸਾਰੀਆਂ ਟੂਟੀਆਂ ਸਾਫ਼ ਹੋ ਜਾਣੀਆਂ। ਤੇ ਟਾਈਮ ਕਿੰਨਾ ਲੱਗਾ? ਸਿਰਫ 1-2 ਮਿੰਟ।
ਆਪਾਂ ਘੋਲ ਤਿਆਰ ਕਰ ਲਿਆ। ਚੀਜ਼ਾਂ ਸਾਡੇ ਘਰੇ ਹੁੰਦੀਆਂ ਐਵੇਂ ਦੀਆਂ ਤੇ ਬਹੁਤ ਸੌਖੇ ਸੌਖੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਟਿਪਸ ਦਿੰਨੀ ਆ, ਦੱਸਦੀ ਆ ਕਿ ਜਿਹੜਾ ਸਮਾਨ ਸਾਡੇ ਘਰੇ ਅਵੇਲੇਬਲ ਹੋਵੇ, ਸਾਨੂੰ ਬਾਹਰੋਂ ਨਾ ਲਿਆਉਣਾ ਪਵੇ। ਤੇ ਮੇਰੀ ਹਮੇਸ਼ਾ ਕੋਸ਼ਿਸ਼ ਇਹੀ ਹੁੰਦੀ ਆ ਕਿ ਘਰੇਲੂ ਤਰੀਕੇ ਦੇ ਨਾਲ ਅਸੀਂ ਆਪਣੇ ਘਰ ਦੇ ਕੰਮ ਕਰ ਸਕੀਏ ਤੇ ਮਹਿੰਗੇ ਮਹਿੰਗੇ ਕਲੀਨਰਾਂ ਨੂੰ ਛੱਡੀਏ, ਠੀਕ ਹੈ ਜੀ। ਤੇ ਬਿਲਕੁਲ ਸੌਖੀਆਂ ਟ੍ਰਿਕਸ ਦੇ ਨਾਲ ਆਪਣੇ ਵਾਸ਼ਰੂਮ ਨੂੰ ਅਸੀਂ ਕਲੀਨ ਕਰ ਸਕਦੇ ਹਾਂ, ਆਪਣੀਆਂ ਟੈਪ ਨੂੰ। ਤੇ ਤੁਸੀਂ ਵੇਖਿਓ ਜੀ, ਕਿੰਨੀ ਜਲਦੀ ਇਹ ਟੈਪ ਜਿਹੜੀਆਂ ਸਾਫ਼ ਹੋ ਜਾਣੀਆਂ, ਜਿਹੜੇ ਪਾਣੀ ਦੇ ਦਾਗ ਵਗੈਰਾ ਆ, ਸਾਰੇ ਲੱਥ ਜਾਣੇ ਆ। ਤੇ ਭੈਣੋ, ਬਹੁਤ ਸੌਖੀ ਟ੍ਰਿਕ ਆ, ਬੜੀ ਯੂਜ਼ਫੁਲ ਜਿਹੀ ਟ੍ਰਿਕ ਆ। ਇੰਨੀਆਂ ਸੌਖੀਆਂ ਟ੍ਰਿਕ ਜਾਣਨ ਵਾਸਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਪੂਰਾ ਵਾਚ ਕਰਿਆ ਕਰੋ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਅੱਜ ਵਾਲੀ ਵੀਡੀਓ ਬਹੁਤ ਆਪਾਂ ਛੋਟੀ ਜਿਹੀ ਬਣਾਈ ਆ। ਤੇ ਕਿਉਂਕਿ ਟੈਪ ਮੈਂ ਸਾਫ਼ ਕਰਨ ਲੱਗੀ ਸੀ, ਬਹੁਤ ਜ਼ਿਆਦਾ ਗੰਦੀਆਂ ਸੀ ਤੇ ਮੈਂ ਸੋਚਿਆ ਕਿਉਂ ਨਾ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਈਏ। ਵੈਸੇ ਮੈਂ ਆਪਣੇ ਚੈਨਲ ਤੇ ਹੋਰ ਵੀ ਟੈਪ ਸਾਫ਼ ਕਰਨ ਵਾਲੇ ਟ੍ਰਿਕ ਪਾਈਆਂ ਹੋਈਆਂ ਨੇ, ਪਰ ਇਹ ਮੈਨੂੰ ਬਹੁਤ ਸੌਖੀ ਜਿਹੀ ਲੱਗੀ ਕਿ 1 ਮਿੰਟ ਦੇ ਵਿੱਚ ਹੀ ਸਾਡੀਆਂ ਟੂਟੀਆਂ ਜਿਹੜੀਆਂ ਸਾਫ਼ ਹੋ ਜਾਂਦੀਆਂ ਨੇ। ਤੇ ਬਾਕੀ ਇੰਨੇ ਕੁ ਘੋਲ ਦੇ ਨਾਲ ਸਿਰਫ ਤੁਸੀਂ ਦੇਖੋ, ਮੈਂ ਅੱਧਾ ਨਿੰਬੂ ਲਿਆ, ਹਨਾ, ਤੇ ਇੱਕ ਚਮਚਾ ਮੈਂ ਸੋਡੇ ਦਾ ਪਾਇਆ ਤੇ ਚਮਚਾ ਡੇਢ, ਦੋ ਕੁ ਢੱਕਣ ਮੈਂ ਸਿਰਕੇ ਦੇ ਪਾਏ। ਸਾਡਾ ਪੇਸਟ ਇੰਨਾ ਬਣ ਕੇ ਤਿਆਰ ਹੋ ਗਿਆ ਕਿ ਅਸੀਂ ਸਾਰੇ ਘਰ ਦੀਆਂ ਟੂਟੀਆਂ, ਕੱਲੀਆਂ ਟੂਟੀਆਂ ਹੀ ਨਹੀਂ ਭੈਣੋ, ਸਟੀਲ ਦਾ ਜਿਵੇਂ ਤੁਹਾਡੇ ਹਨਾ ਲੱਗਾ ਹੋਇਆ ਇੱਥੇ ਵਾਸ਼ਰੂਮ 'ਚ ਟਾਵਲ ਟੰਗਣ ਵਾਲਾ ਹਨਾ ਰੈਕ ਲੱਗਾ ਹੋਇਆ, ਤੁਸੀਂ ਉਹਨੂੰ ਵੀ ਸਾਫ਼ ਕਰ ਸਕਦੇ ਹੋ। ਜਿਵੇਂ ਆਹ ਵੇਖੋ, ਇੱਧਰ ਸੋਪ ਰੱਖਣ ਵਾਲਾ ਸਟੀਲ ਦਾ ਲੱਗਾ ਹੋਇਆ, ਅਸੀਂ ਇਹਨੂੰ ਵੀ ਸਾਫ਼ ਕਰ ਸਕਦੇ ਹਾਂ। ਤੇ ਭੈਣੋ, ਬਹੁਤ ਵਧੀਆ ਟ੍ਰਿਕ ਆ। ਟੂਟੀਆਂ ਨੂੰ ਧੋ ਕੇ ਦੇਖ ਲੈਂਦੇ ਹਾਂ ਕਿ ਸਾਡੀਆਂ ਟੂਟੀਆਂ ਸਾਫ਼ ਹੋਈਆਂ ਕਿ ਜਾਂ ਨਹੀਂ। ਦੇਖੋ ਭੈਣੋ, ਬਹੁਤ ਵਧੀਆ ਟ੍ਰਿਕ ਆ, ਤੁਸੀਂ ਵੇਖ ਸਕਦੇ ਜੇ, ਰਿਜ਼ਲਟ ਤੁਹਾਡੇ ਸਾਹਮਣੇ ਆ। ਅਸੀਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਧੋ ਲਵਾਂਗੇ। ਤੁਸੀਂ ਇਵੇਂ ਦਾ ਕੋਈ ਵੀ ਕੱਪੜਾ ਲੈ ਕੇ ਇਹਨਾਂ ਟੂਟੀਆਂ ਨੂੰ ਕਲੀਨ ਕਰ ਲੈਣਾ ਆ, ਠੀਕ ਹੈ ਜੀ। ਤੇ ਦੇਖੋ, ਸਾਡੀ ਟੂਟੀ ਕਿੰਨੀ ਜ਼ਿਆਦਾ ਸਾਫ਼ ਹੋ ਗਈ ਆ। ਤੇ ਭੈਣੋ, ਇੱਕ ਕੰਮ ਜ਼ਰੂਰ ਕਰਿਆ ਕਰੋ, ਜਦੋਂ ਤੁਸੀਂ ਟੂਟੀਆਂ ਨੂੰ ਸਾਫ਼ ਕਰ ਲੈਂਦੇ ਹੋ ਨਾ, ਤੇ ਇਹਨੂੰ ਗਿੱਲਾ ਨਾ ਛੱਡ ਕੇ ਜਾਇਆ ਕਰੋ, ਫਿਰ ਉਹ ਪਾਣੀ ਦੇ ਦਾਗ ਜਿਹੜੇ ਤਾਂ ਕਰਕੇ ਜੰਮਦੇ ਨੇ। ਤੇ ਜ਼ਰੂਰ ਇੰਨਾ ਕੁ ਟਾਈਮ ਜ਼ਰੂਰ ਆਪਣਾ ਕੱਢਿਆ ਕਰੋ ਕਿ ਇਸ ਤਰ੍ਹਾਂ ਕੱਪੜਾ ਲੈ ਕੇ ਕੋਈ ਵੀ ਜਿਹੜਾ ਤੁਹਾਡਾ ਹੈਂਡ ਵਾਸ਼ ਕਰਨ ਵਾਲਾ ਜਾਂ ਵੇਸਟ ਥੋੜ੍ਹਾ ਜਿਹਾ ਕੱਪੜਾ ਮੋਟਾਈ 'ਚ ਹੋਵੇ, ਠੀਕ ਹੈ ਜੀ, ਤੇ ਉਹਦੇ ਨਾਲ ਤੁਸੀਂ ਸਾਫ਼ ਕੀਤੀਆਂ ਹੋਈਆਂ ਉਹਨਾਂ ਨੂੰ ਨਾ ਇੱਕ ਵਾਰੀ ਕੱਪੜੇ ਨਾਲ ਕਲੀਨ ਕਰ ਦਿਆ ਕਰੋ। ਫਿਰ ਉਹ ਜਦੋਂ ਸੁੱਕ ਜਾਂਦੀਆਂ ਨਾ ਟੈਪ ਚੰਗੀ ਤਰ੍ਹਾਂ, ਤੇ ਫਿਰ ਜਿਹੜੇ ਪਾਣੀ ਦੇ ਦਾਗ ਆ ਉਹ ਨਹੀਂ ਪੈਂਦੇ ਹੈਗੇ। ਸਾਰੀਆਂ ਟੈਪ ਜਿਹੜੀਆਂ ਸਾਫ਼ ਕਰ ਲਾਂਗੀ। ਆਪਣੇ ਜਿਹੜੇ ਵਾਸ਼ ਬੇਸਿਨ ਦੀ ਟੈਪ ਆ, ਮੈਂ ਉਹਨੂੰ ਵੀ ਸਾਫ਼ ਕਰਾਂਗੀ। ਤੇ ਦੇਖੋ ਭੈਣੋ, ਤੁਹਾਡੇ ਵਾਸਤੇ ਮੈਂ ਕਿੰਨੀਆਂ ਸੌਖੀਆਂ ਜਿਹੀਆਂ ਸਰਲ ਜਿਹੀਆਂ ਟ੍ਰਿਕ ਲੈ ਕੇ ਆਉਂਦੀ ਆ। ਤੇ ਪਲੀਜ਼ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਹਾਂਜੀ ਭੈਣੋ, ਇਸੇ ਤਰੀਕੇ ਦੇ ਨਾਲ ਮੈਂ ਆਪਣੀ ਇਹ ਵਾਲੀ ਟੈਪ ਵੀ ਕਰ ਲਾਂਗੀ।
ਠੀਕ ਹੈ ਜੀ। ਤੇ ਤੁਸੀਂ ਇਹਦੇ ਨਾਲ ਆਪਣਾ ਵਾਸ਼ ਬੇਸਿਨ ਵੀ ਕਰ ਸਕਦੇ ਹੋ। ਆ ਦੇਖੋ, ਨਿੰਬੂ ਲਿਆ ਤੇ ਤੁਸੀਂ ਇਹਦੇ ਨਾਲ ਆਪਣਾ ਵਾਸ਼ ਬੇਸਿਨ ਵੀ ਕਲੀਨ ਕਰ ਸਕਦੇ ਹੋ। ਭੈਣੋ, ਇੱਕੋ ਟ੍ਰਿਕ ਦੇ ਨਾਲ ਤੁਸੀਂ ਆਪਣੀਆਂ ਟੂਟੀਆਂ, ਵਾਸ਼ ਬੇਸਿਨ, ਟਾਵਲ ਹੈਂਗਰ, ਤੁਸੀਂ ਸਭ ਕੁਝ ਇਹਦੇ ਨਾਲ ਕਲੀਨ ਕਰ ਸਕਦੀਆਂ ਜੀ। ਹੈ ਨਾ ਯੂਜ਼ਫੁਲ ਜਿਹੀ ਟ੍ਰਿਕ? ਬਾਰ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵਾਸ਼ ਬੇਸਿਨ ਨੂੰ ਵੱਖਰਾ ਸਾਫ਼ ਕਰੀਏ ਤੇ ਟੂਟੀਆਂ ਨੂੰ ਵੱਖਰਾ ਕਰੀਏ, ਤੇ ਇੱਕੋ ਟ੍ਰਿਕ ਦੇ ਨਾਲ ਆਪਾਂ ਕਰ ਦਿੱਤਾ। ਤੇ ਕਿਉਂਕਿ ਸਟੀਲ ਦੀਆਂ ਜਿਹੜੀਆਂ ਟੂਟੀਆਂ, ਉਹਨਾਂ ਉੱਪਰ ਅਸੀਂ ਹਾਰਪਿਕ ਨਹੀਂ ਲਗਾ ਸਕਦੇ, ਤੇ ਜਿਹੜਾ ਸਾਡਾ ਵਾਸ਼ ਬੇਸਿਨ 'ਚ ਸਟੀਲ ਦਾ ਲੱਗਿਆ ਹੁੰਦਾ, ਇਹਦੇ ਵਿੱਚ ਵੀ ਬਲੈਕ ਬਲੈਕ, ਕਾਲਾ ਕਾਲਾ ਹੋ ਜਾਂਦਾ ਹਾਰਪਿਕ ਦੇ ਨਾਲ। ਇਸ ਕਰਕੇ ਤੁਸੀਂ ਇਹਦੇ ਨਾਲ ਆਰਾਮ ਨਾਲ ਕਰੋ। ਜੇ 2 ਮਿੰਟ ਤੁਹਾਨੂੰ ਲੱਗ ਵੀ ਗਏ ਆ ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਆ। ਹਾਰਪਿਕ ਨੂੰ ਜੇ ਅਸੀਂ ਜਲਦੀ ਜਲਦੀ ਨਹੀਂ ਵਾਸ਼ ਕਰਦੇ ਤਾਂ ਉਹ ਸਟੀਲ ਦੀ ਚੀਜ਼ ਨੂੰ ਕਾਲਾ ਕਰ ਦਿੰਦਾ ਆ। ਤੇ ਜਰੂਰ ਸਪੋਰਟ ਕਰਿਆ ਕਰੋ, ਜਰੂਰ ਆਪਣਾ ਸਾਥ ਦਿਆ ਕਰੋ। ਕਲੀਨ ਕਰ ਲਿਆ, ਇਹਨੂੰ ਵੀ ਮੈਂ ਇੱਕ ਕੱਪੜੇ ਦੇ ਨਾਲ ਸਾਫ਼ ਕਰਾਂਗੀ। ਠੀਕ ਹੈ ਜੀ। ਇਹਨੂੰ ਆਪਾਂ ਉਸ ਤਰ੍ਹਾਂ ਹੀ ਨਹੀਂ ਛੱਡ ਕੇ ਜਾਣਾ ਹੈਗਾ, ਇਹਨੂੰ ਆਪਾਂ ਜ਼ਰੂਰ ਕਲੀਨ ਕਰਾਂਗੇ। ਤੇ ਕੋਸ਼ਿਸ਼ ਕਰੋ ਤੁਸੀਂ ਇਹ ਜਿਹੜੀ ਕਲੀਨਿੰਗ ਹੈ, ਵਾਸ਼ਰੂਮ ਖਾਲੀ ਹੋਣ ਤੋਂ ਬਾਅਦ ਆ ਟਰਾਈ ਕਰਿਓ, ਠੀਕ ਹੈ ਜੀ। ਜਦੋਂ ਵਾਸ਼ਰੂਮ ਯੂਜ਼ ਹੋ ਰਿਹਾ ਹੁੰਦਾ ਸਵੇਰੇ ਸਵਖਤੇ, ਜਦੋਂ ਤੁਸੀਂ ਸਫਾਈ ਕਰਦੇ, ਉਦੋਂ ਨਹੀਂ ਇਸ ਚੀਜ਼ ਨੂੰ ਕਰਨਾ। ਤੁਸੀਂ ਇਸ ਚੀਜ਼ ਨੂੰ ਉਦੋਂ ਕਰੋ ਜਦੋਂ ਤੁਸੀਂ ਦੇਖੋ ਕਿ ਹੁਣ ਵਾਸ਼ਰੂਮ ਬਹੁਤ ਘੱਟ ਯੂਜ਼ ਹੋਣਾ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਅਸੀਂ ਬਾਰ-ਬਾਰ ਇੱਕੋ ਗੱਲ ਤਾਂ ਕਰਦੇ ਹੁੰਦੇ ਆ ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਤੇ ਤੁਹਾਡੇ ਭੈਣੋ, ਤੁਹਾਡੇ ਪਿਆਰ ਸਦਕਾ ਹੀ ਅਸੀਂ ਆ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੀ ਟ੍ਰਿਕ ਦੇ ਨਾਲ।